ਲੋ ਵੀ ਮਿੱਤਰੋ, ਗੁੱਡੀ ਗਈ ਡਾ ਲੰਘ ਦਿਆਂ।
ਗੁੱਡੀ ਗਈ ਜਾ ਤੇਰੇ ਪੇਚੇ ਦਾ ਸਟਾਈਲ ਕਹਿੰਦੇ ਆ। ਪਹਿਲਾਂ ਟੇਬਲ ਵਾਲਾ ਹੁਣ ਵੇਖਣ ਆ।
ਉਹ ਜਾ- ਉਹ ਜਾਂਦਾ ਹੀ ਕਹਿ ਗਿਆ ਈ, ਆ ਗਿਆ ਈ।
ਦੋਵੇਂ ਗਏ ਜਾਣ।
ਪਿੱਛੇ ਕੋਲ ਆ ਗਿਆ, ਆ ਗਿਆ।
ਕੀ ਕਰਦੇ ਆ?
ਮੇਰੇ ਕੋਲ ਚਰਖੜੀ ਥੱਲੇ ਸੁੱਟ ਗਈ ਇਹਨਾਂ ਨੇ।
ਆ ਗਿਆ, ਘਰ ਆ ਗਿਆ।
ਪਰੇ ਹੋ ਜਾ ਜੱਟ ਨੂੰ ਸ਼ਰਾਬ ਚੜ।
ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਧੁੱਪ ਬੜੀ ਪੈਂਦੀ ਆ, ਜਲਦੀ ਹਾਲ ਦੱਸੋ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਅੱਜ ਆ ਜੀ ਦੂਜਾ ਦਿਨ Maghi ਦਾ ਤੇ ਮੇਰੇ ਵੱਲੋਂ ਸਾਰਿਆਂ ਨੂੰ Maghi ਦੀਆਂ ਮੁਬਾਰਕਾਂ। ਮਾਹੌਲ ਵੇਖੋ ਤੁਸੀਂ, ਅੱਜ ਫੇਰ ਧੁੱਪ ਚੜ ਗਈ ਆ, ਹਵਾ ਵੀ ਸੋਹਣੀ ਸੋਹਣੀ ਚੱਲਣ ਡਈ ਆ, ਬਟ ਅੱਜ ਕੱਲ੍ਹ ਨਾਲੋਂ ਘੱਟ ਆ ਲੋਕੀ ਕੋਠੇ ਤੇ। ਓਏ ਹੋਏ, ਕੁਲਚੇ ਦੀ ਰੰਗਤ ਵੇਖੋ ਇੱਧਰ, ਇਹਨੇ ਖਾਣਾ ਵੀ ਸ਼ੁਰੂ ਕਰਤਾ।
ਜਾ ਗਿਆ ਨਹੀਂ ਜਾਣਾ, ਪਤਾ ਨਹੀਂ ਸਵੇਰ ਦਾ।
ਮਿੱਤਰੋ, ਖਾ ਕੇ ਮਿਲਦੇ ਆ।
ਕੀ ਹੋਇਆ, ਕੀ ਹੋਇਆ, ਕੀ ਹੋਇਆ, ਕੀ ਹੋਇਆ, ਕੀ ਹੋਇਆ? ਮੈਨੂੰ ਨਾ ਦੱਸ,
ਆ ਗੁੱਡਿਆਂ ਚੱਲ ਕਰ ਲਾ ਸਾਫ ਤੇਰੀ।
ਕੈਮਰਾ ਗੰਦਾ ਕੀਤਾ ਵੇਖ ਦਾ।
ਗਾਣਾ ਲਾਈ ਹੋਏ, ਰੁਕ ਜਾ, ਕੋਈ ਗਾਣਾ ਨਹੀਂ ਲੱਗਣਾ ਹਜੇ ਥੋੜੀ ਦੇਰ, ਸ਼ਾਂਤੀ ਰਹਿਣ ਦੋ।
ਮਿੱਤਰੋ, ਜਾਂਦਿਆਂ ਦਾ ਕੁੱਤਾ ਕਾਲਾ।
ਮਿੱਤਰੋ, ਗੁੱਡਾ ਕੱਲਾ ਕੱਲਾ ਸਾਡਾ ਉੱਤੇ ਲੱਗਾ, ਲਾਗੇ ਬੰਨੇ ਹੈ ਹੀ ਨਹੀਂ ਕੋਈ ਜਿੰਨਾ ਪੇਚਾ ਲਾਵਾਂ। ਉੱਤੋਂ ਹਵਾ ਵੀ ਘਟ ਗਈ ਆ, ਉੱਤੇ ਹਵਾ ਲੱਗਣ ਦੀ ਗੁੱਡੇ ਨੂੰ, ਮੈਂ ਤਾਂ ਉੱਤੇ ਚੜਾਇਆ ਮੱਥੇ ਤੇ, ਪੂਰਾ ਮੱਥੇ ਤੇ ਗੁੱਡਾ ਜੀ।
ਲਾਗੇ ਬੰਨੇ ਵੇਖ ਆਸਮਾਨ ਕੋਈ ਨਹੀਂ ਹੈਗਾ, ਬਸ ਇੱਕੋ ਹੀ ਬੁੱਕਣ ਦਿਆ, ਕਹਿੰਦੇ ਕਾਲਾ ਕੁੱਤਾ।
ਗੁੱਡੇ ਘੱਟ ਲੱਗੀ ਅੱਜ। ਅੱਜ ਹਵਾ ਘੱਟ ਹੀ ਆ ਮਿੱਤਰੋ, ਵਿੱਚ ਜੇ ਤੇਜ਼ ਹੋ ਜਾਂਦੀ, ਵਿੱਚ ਜੇ ਬਿਲਕੁਲ ਹੀ ਬੰਦ ਹੋ ਜਾਂਦੀ ਹੈ। ਲਾਗੇ ਡੀਜੇ ਵੀ ਕਿਸੇ ਨੇ ਨਹੀਂ ਲਾਇਆ ਆਲਮੋਸਟ ਹਨਾ, ਕੋਈ ਲੱਗ ਪੜੀ ਦੂਰ ਦੂਰ ਹੀ ਆ।
ਵੇਖ ਘੱਟ ਹੀ ਅੱਜ ਮਾਹੌਲ ਚਾਲ।
ਇੱਧਰ ਇੱਕ ਆਪਾ ਹੀ ਲੱਗਿਆ, ਬੰਦ ਕੀਤਾ, ਉਹ ਵੀ ਬਲੌਕ ਕਰਨ ਵਾਸਤੇ।
ਹੂੰ
ਤੇ ਚਲਾ ਫਿਰ,
ਲਾ ਯਾਰ।
ਉਹ ਆਇਆ ਹੀ ਇੱਕ, ਉਹਨੂੰ ਫੜਦੇ ਆ। ਸਾਲਿਆ ਛਡਾ ਲਿਆ ਜੀ ਉਹਨੇ, ਥੱਲੇ ਕਰ ਲਿਆ।
ਨਹੀਂ ਨਹੀਂ, ਲੱਗਾ ਹੀ।
ਆਹ ਆਹ ਗਿਆ ਈ।
ਉਹ ਜਾ- ਉਹ ਜਾਂਦਾ ਈ, ਉਹ ਜਾਂਦਾ ਈ।
ਨਹੀਂ, ਸੱਚੀ ਡੋਰ ਨਹੀਂ ਸਹੀ ਹੈਗੀ।
ਛੀ, ਐਸੇ ਮੈਂ ਕਹਾਂਗਾ ਛੀ
ਇਹਦਾ ਇਹਦਾ ਪਤਾ ਕਿਵੇਂ ਲੱਗਿਆ ਪਤਾ?
ਛੀ।
ਹਾਂ ਹਾਂ, ਲੈ ਤੇਰੇ ਪੇਚੇ ਦਾ ਸਟਾਈਲ ਕਿੱਥੇ ਗਿਆ? ਅ ਮਿੱਤਰੋ, ਆਪਣਾ ਗੁੱਡਾ ਵਾ ਯੈਲੋ ਵਾਲਾ ਤੇ ਪੀਚ ਜੇ ਗੁੱਡੇ ਨਾਲ ਲੱਗਾ ਪੇਚਾ।
Good job bro. ਜਲਦੀ ਕਰ ਹੁਣ, ਜਲਦੀ।
ਜਲਦੀ ਕਰ, ਕੀ ਦੱਸ ਹੈ
ਬੱਲਾ ਬਗਲਾ ਵਿੱਚ ਚਲਾ। ਮਿੱਤਰੋ, ਮੈਂ ਆ ਗੁੱਡਾ ਲੈ ਕੇ ਬੈਠਾ ਵੀ ਮੈਂ ਇੰਨਾ ਵੀਡੀਓ ਬਣਾਉਣੀ ਆ, ਕਦੋਂ ਇਹ ਵਢਾਵੇਗਾ ਤੇ ਕਦੋਂ ਮੇਰੀ ਵਾਰੀ ਆਏਗੀ।
ਯਾ ਬਾਬਾ ਯਾਰ, ਬਾਬਾ ਥੋੜਾ ਮੈਂ ਫਿਰ
ਤਾਂ ਤੈਨੂੰ ਕਹਿਣ ਦਿਆ ਪਹਿਲਾਂ ਟੇਪ ਲਾ ਲਾ, ਹੁਣ ਵੇਖਣ ਦਿਆ।
ਓਹ ਜਾ, ਇਤਨਾ ਬੜਾ ਗੱਟ।
ਚਲੋ ਸਪੀਡ ਚਲੀਏ।
ਮੈਂ ਕਿਹਾ ਇਨਫੈਕਸ਼ਨ ਨਾ ਅਜੇ ਘੱਟਾ ਮਿੱਟੀ ਪੈ ਗਈ।
ਯਾਰ ਜਾਨ ਆ ਕੀ ਹੋ ਗਿਆ ਤੁਹਾਡੇ?
ਮਿੱਤਰੋ, ਆਪਣੀ ਸੇਫਟੀ ਆਪਣੇ ਹੱਥ।
ਤੇ ਧਿਆਨ ਰੱਖਦੇ ਨਹੀਂ ਆਪਣਾ ਵੀ, ਤੁਹਾਨੂੰ ਕਿੰਨੀ ਵਾਰੀ ਕਿਹਾ ਸੇਫਟੀ ਉਹ ਪਾਲਿਆ ਕਰੋ, ਨਹੀਂ ਹੁੰਦੇ।
ਦੋ ਲੈਣ ਦੀ ਸਾਰਾ ਬਾਬਾ ਨੇ ਮੇਰਾ ਹੱਥ ਪੂਰੇ ਚੀਰੇ ਦੇ ਉੱਤੇ ਹੱਥ ਲਾਉਣ ਦੇ।
ਤੂੰ ਕਿਉਂ ਪੋਸੈਸਿਵ ਗਰਲਫ੍ਰੈਂਡ ਵਾਂਗੂ ਬਣਨ ਦਿਆ?
ਯਾਰ ਤੁਸੀਂ ਕੀ ਕਰਦੇ ਹੋ? ਤੁਹਾਨੂੰ ਕਿੰਨੀ ਵਾਰੀ ਕਿਹਾ ਯਾਰ, ਤੁਸੀਂ ਉਹੀ ਤੁਹਾਡੀ ਗੱਲਾਂ ਨਾਲ।
ਸੌਰੀ ਯਾਰ, ਮੈਂ ਅੱਗੇ ਤੋਂ ਧਿਆਨ ਰੱਖੂੰਗਾ। ਟੇਪ ਲਾ ਟੇਪ ਲੈ ਕੇ ਆਓ ਯਾਰ।
ਯਾਰ ਜਾਓ, ਮੈਨੂੰ ਨਾ ਬੁਲਾਇਓ ਤੁਸੀਂ, ਨਾ ਬੁਲਾਇਓ ਮੈਨੂੰ ਫਿਰ, ਉਹੀ ਤੁਹਾਡੀ ਗੱਲਾਂ।
ਏਦਾਂ ਨਾ ਕਰੋ ਯਾਰ, ਕੀ ਹੋ ਗਿਆ ਯਾਰ? ਕੋਈ ਮੈਂ ਅੱਗੇ ਤੋਂ ਧਿਆਨ ਰੱਖੂੰਗਾ।
ਨਹੀਂ ਯਾਰ, ਤੁਸੀਂ ਮੈਨੂੰ ਨਾ ਬੁਲਾਓ, ਤੁਸੀਂ ਨਾ ਬੁਲਾਓ ਮੈਨੂੰ।
ਚੱਲ ਵੀਡੀਓ ਬਣਾ ਮੇਰੀ ਗੁੱਡੇ ਨਾਲ, ਫੜ ਇਹਨੂੰ।
ਮੈਨੂੰ ਪਿੱਛੇ ਹੋ ਜਾਓ, ਹੱਥ ਗਿੱਲੇ ਖੜ ਜਾ,
ਉਹ ਗੁੱਡੇ ਨਾਲ ਵੀਡੀਓ ਬਣਾਓ ਦੱਸ। ਉਹ ਫੜ ਸਾਲਾ, ਜਲਦੀ ਹਿਸਾਬ ਕਰ।
ਟੇਪ ਲਾਉਣ ਦੇ ਮੈਨੂੰ। ਲੋ ਵੀ ਮਿੱਤਰੋ, ਗੁੱਡੀ ਲਈ ਗਾ ਲੰਘ ਦਿਆਂ ਵਾ
ਗੁੱਡੀ ਲਈ ਜਾ। ਮੈਂ ਲਾਂਤਾ ਦਿਆ ਵੀ ਇੱਕ ਕਲੋਜ਼ਅਪ ਸ਼ਾਟ ਨਹੀਂ ਲਿਆ ਗੁੱਡੀ ਦਾ। ਗੁੱਡਾ ਬੜਾ ਸੈੱਟ ਹੀ, ਪੇਚੇ ਬੜੇ ਠਾ ਠਾ ਲੱਗਣੇ ਇਹਨਾਂ। ਚੱਲ ਇੱਕ ਕਲੋਜ਼ਅਪ ਦੀ ਵੀਡੀਓ ਲੈ ਲਾ।
ਹੈ।
ਹਾਂ
ਮਿੱਤਰੋ, ਆ ਵੇਖੋ ਦੀ ਆਦਤ ਵੇਖੋ, ਗੁੰਝਲ ਕੱਢਣੇ ਨਹੀਂ ਹੁੰਦੇ ਤੇ ਗੁੱਡੀ ਐਵੇਂ ਗਾਈ ਜਾਂਦਾ ਵਾ।
ਜਮਾ ਜਾਂਦੀ ਗੁੱਡੀ ਡਾਉਣ ਦੀ।
ਫੇਰ ਕਹੂਗਾ ਗੁੰਝਲ ਕੱਢਿਓ, ਗੁੰਝਲ ਕੱਢਿਓ। ਸਾਨੂੰ ਫੜਾ ਦਿੰਦਾ, ਬਾਬੇ ਨੂੰ ਫੜਾ ਦਿੰਦਾ, ਬਾਬਾ ਵਿਚਾਰਾ ਟੇਪ ਲਾ ਗੁੱਡਾ ਜੋੜਨ ਦਿਆ। ਉਹੀ ਗੱਲਾਂ ਤੁਹਾਡੀਆਂ। ਆ ਵੇ, ਇੱਥੇ ਗਾਈ ਜਾਂਦਾ ਵਾ
ਆ ਬੱਬੇ
ਕਰ ਪੜੀ।
ਜਾ।
ਉਹ ਮੈਨੂੰ ਪਤਾ ਹੁੰਦਾ ਨਹੀਂ।
ਚੱਲ ਗਾ ਭਰਾ, ਵਧਾਰਾ ਆ ਜਾ ਜੂ ਚੰਨੀ।
ਆਪ ਇੱਥੇ ਹੋਊਗਾ, ਇੱਧਰ ਖੜੀ ਹੋਈ ਉੱਥੇ ਹੋਊਗੀ। ਠੀਕ ਆ। ਆਪ ਇੱਥੇ ਹੋਊਗਾ, ਆਪ ਇੱਧਰ ਕਿੰਨਾ ਇੱਥੇ ਹੋਊਗਾ।
ਚੁੱਕ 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 ਆ ਤੇਰੀ ਆ, ਘਰੋਂ ਹੀ ਨਹੀਂ ਨਿਕਲਣ ਦਿਆ ਇੱਥੋਂ।
ਹਵਾ ਨਹੀਂ ਲੱਗਦੀ ਯਾਰ ਗੁੱਡੇ ਨੂੰ। ਗੁੱਡਾ ਬੜਾ ਸੈੱਟ ਹੀ।
ਵੇਖਣ ਦਿਆ ਭਰਾ ਬੋਲਦਾ। ਚਲੋ ਮਿੱਤਰੋ, ਵਗਾ ਵਗਾ ਕੇ ਮਿਲਦੇ ਆ।
ਓਏ ਹਵਾ ਲੱਗ
ਬਲਰ ਹੋਈ ਜਾਂਦੇ ਆ ਯਾਰ।
ਗਾਣਾ ਕਲਿੱਕ ਕਰ ਦਿਆ ਕਰਨਾ।
ਕਰਨ ਦਿਆ ਵਾ, ਉਨਾ ਹੀ ਹੋਣ ਦਿਆ ਵਾ।
ਆ ਲੋ ਫਿਰ।
ਆ ਖਹਿ ਗਏ ਜੇ ਪੇਚੇ,
ਨਹੀਂ, ਹਜੇ ਨਹੀਂ ਹੋਇਆ।
ਖਹਿ ਗਏ, ਖਹਿ ਗਏ, ਆ ਗਿਆ ਈ।
ਦੋਵੇਂ ਗਏ ਜਾਣ, ਇਕੱਠੇ ਗਏ ਈ, ਦੋਵੇਂ ਫੜਾਉਣ।
ਉਹ ਭਰਾ ਫੋਕਸ ਫੋਕਸ ਆ ਆ ਵੇਗਾ ਕੀ ਹੁੰਦਾ।
ਆ ਯਾਰ, ਆ ਗਲਤ ਗੱਲਾਂ ਤੇਰੀਆਂ।
ਪਰ ਦੇਖ ਗਿਆ ਸੀ ਗਾਇਸ, ਦੇਖ ਗਿਆ ਸੀ, ਤੁਹਾਨੂੰ ਦੇਖ ਗਿਆ।
ਆ ਵੇਖ ਲੋ ਦੋਵੇਂ ਗੁੱਡੇ, ਇੱਕ ਆ ਜੇ, ਇੱਕ ਉਹ, ਇੱਕ ਆ ਆ ਜਿਹਦੇ ਲਾਗੇ ਮੇਰਾ ਗੁੱਡਾ ਵਾ, ਇੱਕ ਉਹ, ਇੱਕ ਉਹ ਥੱਲੇ ਆ, ਉਹ ਉੱਧਰ ਜਾਣ ਇਕੱਠੇ ਇਕੱਠੇ।
ਆਓ ਜਾਂਦੇ, ਆਓ ਜਾਂਦੇ, ਆਓ ਜਾਂਦੇ ਗਾਇਸ, ਤੁਸੀਂ ਵੇਖ ਲਓ ਹੁਣ ਇਦਾਂ। ਜੇ ਮੈਂ ਜ਼ੂਮ ਕਰੂੰਗਾ ਤੇ ਐਵੇਂ ਫਿਰ
ਗੱਲ ਪਤਾ ਕੀ, ਮੇਰੇ ਖਿਆਲ ਨਾਲ ਉਹਨਾਂ ਦਾ ਪੇਚਾ ਲੱਗਾ ਸੀ ਤੇ ਮੈਂ ਵਿੱਚ ਪਾਤਾ ਜਾ ਕੇ, ਦੋਵੇਂ ਪੋ ਕਰਤੇ ਮੈਂ।
ਮਿੱਤਰੋ ਗੁੱਡੀਆਂ ਵੇਖੋ ਅੱਗੇ ਕਿੰਨੀਆਂ ਉੱਗਦੀਆਂ ਐ ਕਹਿੰਦਾ ਨਾ ਜਿਵੇਂ ਬਿੰਦੀਆਂ ਬਿੰਦੀਆਂ ਜਿਹੀਆਂ ਵੇਖੋ।
ਚਲੋ ਮਸਾਂ ਹੀ ਉੱਡਿਆ। ਹਾਏ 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 ਹਾਏ,
ਦੇਖਣਾ ਮੇਰੇ ਨਾਲ ਕਲਪਨਾ ਹੀ ਹੋਣੀ ਹੈ। ਤੂੰ ਪਿੱਛੇ ਕੋਲ ਯਾਰ ਆ ਗਿਆ ਆ ਗਿਆ
ਕੀ ਕਰਦੇ ਆ?
ਯਾਰ। ਇਹਨੇ ਗਾਉਣਾ ਨਹੀਂ ਹੁੰਦਾ ਸੇ ਵੱਡਾ ਗੁੱਡਾ ਨਹੀਂ ਗਾਉਣਾ, ਵੱਡਾ ਗੁੱਡਾ ਨਹੀਂ ਗਾਉਣਾ ਹੁੰਦਾ ਇਹਨੂੰ।
ਨਾਲ ਖਰਾਬ ਗੁੱਡਾ
ਰੱਖ ਮੈਂ ਗਾਉਂਗਾ, ਰੱਖ ਜਾ ਥੱਲੇ ਚੱਲ ਜਾ।
ਖਰਾਬ ਨਹੀਂ ਆ ਭਰਾਵਾ। ਕਿੱਦਾਂ ਕੱਖ ਮੈਂ ਡਾਊਂਗਾ।
ਆਹੋ ਮੈਂ ਕਿਹੜਾ ਖਰਾਬ ਕਰਨਾ ਤੇ ਮੈਂ ਗਾ ਕੇ ਵਿਖਾਊਂਗਾ ਤੈਨੂੰ ਮੈਂ ਗੁੱਡਾ। ਆਹੋ
ਕਿੱਥੇ ਤੇਰਾ? ਓਏ ਇਕੱਲਾ ਹੀ ਜੂਝਣ ਦਿਆ।
ਉੱਤੇ ਬੜਾ ਤੇਰਾ ਗੁੱਡਾ ਹੀ ਆ।
ਲਾ ਵੇਚਾ ਫਿਰ।
ਕਿ ਕੋਈ ਯਾਰ ਇੱਧਰ ਵੇਖ ਕਹਿੰਦਾ
ਕੀ ਕਹਿੰਦਾ?
ਹਾਂ, ਇਧਰ ਤਾਂ ਜਦੋਂ ਇਹਦੇ ਵਿੱਚ ਵਿੱਚ ਲੱਗ ਗਿਆ ਨਾ ਨਾਲ ਹੀ।
ਜਾਂਗੇ ਦਾ ਗੁੱਡਾ ਹੀ ਵਿੱਚ
ਬਾਬੇ ਬਹਾਨੇ ਘੱਟ ਦਿਆ ਕਰ।
ਆ ਗਿਆ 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 ਆ ਗਈ ਚੱਪ ਖਾ ਗਿਆ ਵਿੱਚ ਹੀ ਆ ਗਿਆ ਯਾਰ।
ਲੈ ਚੱਪ ਖਾ ਗਈ। ਹਾਂ ਤੇ ਵੇਖਦੇ ਆ ਹੁਣ ਕੀ ਬੰਦਾ ਗਿਆ ਗਿਆ। ਹਵਾ ਚ ਰੱਖਣਾ ਉਹਨੂੰ।
ਓਏ ਗਿਆ ਯਾਰ ਲੈ ਹੁਣ ਥੱਲੋਂ ਖਾ ਗਏ ਆ।
ਉਹ ਗਿਆ ਈ। ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਕੀ ਚੱਕ ਲਾ, ਚੱਕ ਲਾ,
ਉਹ ਨਹੀਂ ਆ ਲੈ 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 ਓਏ ਉਹ ਪੇ
ਚੱਕ ਲਾ, ਚੱਕ ਲਾ। ਹਾਂ ਸ਼ਾਬਾਸ਼।
ਅੰਦਰ ਉਹ ਕਿੰਨਾ ਹਲਕਾ ਡਾਉਣ ਦੇ ਦਈਆ ਦਈਆ ਡੋਰ ਦਈਆ ਤੁਮ ਕਿਗਾ ਚੁੱਕੀ ਤੁਮ ਕਿਗਾ ਤੁਮ ਕਿਗਾ
ਆਹਾ ਕੈਨੇਡਾ ਡਾਤਾ ਮੁੰਡੇ ਨੇ ਫਾਈਨਲੀ।
ਨਾਲ ਹੀ ਬਾਬੇ ਨੇ ਕਹਿ
ਹਜੇ ਵਧਾ ਲੈ, ਹਜੇ ਨਾ ਵੇਚਣ ਲਈ, ਹਜੇ ਵਧਾਈ ਜਾ।
ਬਾਬੇ ਕਹਿ ਦੇ, ਬਾਬੇ ਕਹਿ ਦੇ ਲੋਕ ਵੇਖੀ ਨਹੀਂ ਰਹੇ ਹੋਣੇ ਆ।
ਕਿਹੜਾ ਪਾ ਗੁੱਡਾ ਕਿਹੜਾ ਆ ਗਿਆ ਆ ਗਿਆ ਥੱਲੇ ਕਿਹੜਾ
ਬਾਬੇ ਵੀ ਲੋਕ ਵੇਖੀ ਨਹੀਂ ਰਹੇ ਹੋਣੇ, ਕਹਿ ਦੇ।
ਖਿੱਚ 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 ਹੁਣ, ਖਿੱਚ ਦੇ, ਖਿੱਚ ਖਿੱਚ ਖਿੱਚ, ਖਿੱਚੀ ਨਾ ਏਦਾਂ ਇੱਕਦਮ। ਹਾਂ ਹਾਂ ਹਾਂ, ਪੇਚਾ ਲੱਗ ਗਿਆ ਉਹ ਨਿੱਕੇ ਜਿਹੇ ਹਰੇ ਗੁੱਡੇ ਦਾ।
ਛੜਕੇ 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 ਵੱਡੇ ਗੁੱਡੇ ਨੂੰ ਛੜਕੇ ਛੜਕੇ ਨਾਲ ਨਾਲ ਡੋਰ ਦੇ, ਨਾਲ ਡੋਰ ਦੇ, ਨਾਲ ਡੋਰ ਦੇ।
ਹਵਾ 'ਚ ਹੋਵੇ ਤੇ ਛੜੱਕੇ ਹੋਣ।
ਮੈਂ ਤੜੀ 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 ਤਣ ਕੇ ਤਣ ਕੇ
ਉਹ ਤਾਂ ਤੇ ਦਿਆ ਲੋਕਾਂ ਨੂੰ।
ਆ ਗਿਆ ਯਾਰ।
ਬਾਬੇ ਦਾ।
ਨਹੀਂ ਆ ਲਿਆਦਾ ਬਾਬੇ। ਮੇਰੇ ਹਿਸਾਬ ਨਾਲ ਬਾਬੇ ਨੇ ਪਹਿਲੀ ਗੁੱਡੀ ਮੇਰੇ ਸਾਹਮਣੇ ਵੱਢੀ ਹੋਣੀ, ਬਾਕੀ ਪਿੱਠ ਪਿੱਛੇ ਤੂੰ ਜੋ ਮਰਜ਼ੀ ਕਹੀ ਜਾ। ਕੁਲਚੇ ਲੈ ਕੇ ਆਏ ਆਪਾਂ, ਕਹਿੰਦਾ ਅੱਠ ਗੁੱਡੀਆਂ ਵੱਢਤੀ ਜਾਣ ਤੁਹਾਡੇ ਮਗਰੋਂ। ਇੰਨਾ ਨਹੀਂ ਪਤਾ ਅੱਠ ਗੁੱਡੀਆਂ ਆਪਣੇ ਲਿਫਾਫੇ ਚ ਗਾਇਬ ਸੀ, ਵੱਡੀਆਂ ਨਹੀਂ ਵਢਾਈਆਂ ਵਾ।
ਆਹੋ, ਅੱਠ ਵਧਾ ਕੇ ਕਹਿੰਦੇ ਜਾਣਾ ਅੱਠ ਵੱਜੀਆਂ। ਅੱਗੇ ਨਾ ਡਿੱਗ ਪਈ ਹੁਣ, ਕਿੱਥੇ ਲਾ ਕੇ ਢੋਂਦੇ ਵੇਖ ਉਹ ਭਰਾ ਲੈ ਕੇ ਪਿੱਛੇ ਆ ਜਾ।
ਚੱਲ ਜਦੋਂ ਵਢਾਉਣ ਲੱਗੇਗਾ ਦੱਸਦੀ। ਡੋਰ ਪੈ ਗਈ ਨਾ ਪਤੰਗ ਦੀ, ਪਤੰਗ ਦੀ ਡੋਰ ਪੈ ਗਈ ਨਾ ਉੱਤੇ।
ਉਹ ਮਸਲਾ ਬਣਦਾ
ਆ ਆ ਵੇਖੋ ਮਿੱਤਰੋ, ਡੋਰ ਪੈ ਗਈ ਉੱਤੇ। ਵਢਾਣਾ ਲਈ ਚਪੇੜਾਂ ਖਾਏਗਾ ਮੇਰੇ ਤੋਂ। ਉਹ ਕਿੰਨੀਆਂ ਗੁੱਡੀਆਂ 'ਚ ਫਸ ਗਿਆ, ਹੁਣ ਤਾਂ ਨਹੀਂ ਆਉਂਦਾ ਵਾਪਸ।
ਲਿਆਉਣਾ ਕਹਿੰਦੇ ਵਾਪਸ।
ਖਿੱਚ ਲਾ, ਖਿੱਚ ਲਾ, ਤਾਂ ਨੂੰ ਖਿੱਚ ਲਾ, ਖਿੱਚ ਲਾ, ਖਿੱਚ ਲਾ, ਸਿੱਧਾ ਖਿੱਚ ਲਾ।
ਹਾਂ, ਬਸ ਐਂ ਤਾਂ ਹੀ ਜਾਵੇ ਨਾ, ਮਜ਼ਾ ਆ ਜਾਏ।
ਇੱਕ ਮਾਫੀ ਕੇ ਵਰਤੋਂ ਮਾਫੀ ਕੇ ਲਈ ਇਹ ਦਾ ਉਹ ਸਾਰੇ ਗੁੱਡੇ ਨਹੀਂ
ਪੇਚਾ ਪਿਆ ਵਾ ਗਿਆ ਈ।
ਵਾਹ ਵਾਹ, ਕੋਈ ਗੱਲ ਨਹੀਂ, ਕੋਈ ਗੱਲ
ਮਿੱਤਰੋ, ਆਪਾਂ ਚਿੱਟਾ ਖੰਡਾ ਤਾ ਵਾ ਹੁਣ ਇੰਨਾ ਅੰਨੇ ਵਾਹ ਪੇਚੇ ਲਾਉਣੇ ਮੈਂ, ਅੰਨੇ ਵਾਹ ਪੇਚੇ।
ਵਧਾ ਲੈ ਪਹਿਲਾਂ, ਖਿੱਚਾ ਵੱਜ ਗਏ।
ਮਾੜੀ
ਰੁਕ ਜਾ, ਮੈਂ ਕੱਟ ਲਵਾਂ
ਤੂੰ ਆਵਾਜ਼ ਦੇ ਪਹਿਲਾਂ, ਪੇਚਾ ਕਿੰਨਾ ਲਾਵਾਂ? ਆਵਾਜ਼ ਦੇ।
ਯਾਰ। ਮੈਂ ਆਵਾਜ਼ ਤੈਨੂੰ ਪਤਾ ਕਾਦੀ, ਤੈਨੂੰ ਆਵਾਜ਼ ਦੇਣ ਨਾ ਵਧਾਉਣ ਦੀ ਭਰਾ, ਵਧਾ ਕੇ ਲਾ ਪੇਚਾ ਜਿਸ ਕਿਰਤ ਮਜ਼ਾਕ
ਆ ਕਿਹੜਾ ਫੇ ਆ
ਆ ਕਿਹੜਾ ਆਉਂਦਾ ਵੇਲੇ
ਨਹੀਂ ਕਰਨੀ।
ਮਿੱਤਰੋ, ਗੁੱਡਾ ਮਸਾ ਹੀ ਡਾਇਆ ਤੇ ਖੋ ਕੇ ਲੈ ਕੇ ਜਾਂਦਾ। ਮੈਨੂੰ ਡਾਂ ਦੇ ਹੁਣ ਭਰਾ ਥੋੜੀ ਦੇਰ, ਤੈਨੂੰ ਮੈਂ ਤੰਨ ਵਹਾਈ ਊ।
ਆਵੇ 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 ਹੈਗਾ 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 ਹੈਗਾ
ਤਨ ਕੇ ਰੱਖ, ਉੱਤੇ ਨੂੰ ਕਰ, ਉੱਤੇ ਨੂੰ ਕਰ।
ਜਦੋਂ ਵਧਾਉਂਦੇ ਆ ਨਾ
ਗੁੱਡਾ ਮਿੱਤਰੋ
ਹੈਗਾ ਹੈਗਾ ਹੈਗਾ।
ਐ ਢਿੱਲ ਨਾ ਛੱਡੋ, ਆਹ ਏਦਾਂ ਢਿੱਲ ਨਾ ਛੱਡ, ਸਿਰਫ ਤੂੰ ਏਦਾਂ
ਬਹੁਤ ਸੋਹਣਾ, ਜਿੰਨਾ ਸੋਹਣਾ ਓਨਾ ਹੀ ਸੈੱਟ।
ਆ ਘੁੰਮਦਾ ਆਵੇ ਆ।
ਏਦਾਂ ਆ ਐ ਚੀਜ਼ ਆ ਚੀਜ਼ ਕਰ, ਆ ਚੀਜ਼, ਹਾਂ ਏਦਾਂ ਵਧਾ ਤਨ ਕੇ, ਤੂੰ ਐ ਕਦੋਂ ਖਿੱਚੋਗੇ ਕੋਈ ਡੋਰ ਦਾ ਹੀ ਚੱਲ ਗਿਆ। ਆ ਆ ਵੇ ਫੇਰ ਹੋ ਦੋ ਗੁੱਡੇ ਐਵੇਂ ਨਜਾਇਜ਼ ਬਾਬੇ ਨੂੰ ਕਹੇ ਹੋਣੇ ਕਾ ਚੱਲਾ ਜੀ।
ਚੁੱਪ ਕਰ ਜਾ, ਜ਼ਿਆਦਾ ਨਾ ਭਾਈ।
ਲੈ ਉਹ ਗਿਆ, ਮਤਲਬ ਚਰਖੜੀ ਥੱਲੇ ਸੁੱਟ ਲਈ ਇਹਨਾਂ ਨੇ। ਉਹ ਗਈ ਚਰਖੜੀ ਥੱਲੇ, ਉਹ ਲੈ ਲੈ ਲੈ।
ਉਹ ਸਿੱਧਾ ਫੜ ਕੇ ਗਿਆ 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 ਜਲਦੀ ਜਾ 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 ਫੜਾ ਫੜਾ ਜਲਦੀ ਗਿਆ ਗਿਆ
ਤੂੰ ਪਾਗਲ ਆ?
ਤੂੰ ਡੋਰ ਕੇ ਛੱਡਤੀ।
ਗਿਆ। ਉਹ ਛੋਟਾ ਕਾ ਥੋੜਾ ਚੀਰੇ ਜਾਂਦੇ।
ਉਹ ਲੈ ਫੜ ਲਿਆ ਈ ਉਹਨਾਂ ਨੇ ਅੱਗੋਂ। ਆਓ ਖਿਆ ਜੇ ਪੇਚਾ ਉਹ ਆਪਣਾ ਜੇ ਯਾਰ, ਤੇਰਾ ਫੋਕਸ ਨਹੀਂ ਹੋਣ ਦਿਆ ਪੰਦਰਾਂ ਪ੍ਰੋ ਮੈਕਸ।
ਆਣਾ ਕਰ ਫੇਕ ਲੱਗੀ।
ਉਹ ਗੁੱਡਾ ਹੀ ਪਾੜਦਾ ਸਾਲੇ ਨਾਲ।
ਉਹੀ ਵਾਰ ਸਾਦੇ ਨੂੰ ਗੁੱਡਾ ਪਾਤਾ ਹੁੰਦਾ ਵਾਡੇ ਸਾਦੇ ਨਹੀਂ ਗਏ ਜੁਰਾ ਰੰਗ ਕਹਿੰਦਾ ਵਾਡੇ ਸਾਦੇ ਤੋੜ ਲਿਆ ਸਾਲਿਆਂ ਨੇ।
ਆਹ ਤੇ ਮੈਂ ਲਾਉਣਾ ਸੀ।
ਆਹ ਤੇ ਅਸੀਂ ਰੋਣਾ ਵਾ, ਕੀ ਕਰਨਾ।
ਅਸੀਂ ਬਈ ਮੈਨੂੰ ਇਕੱਠੇ ਖਲੋਗੇ, ਐ ਖਲੋਗੇ ਬਣੀ ਵੀ ਐ ਕਰਕੇ
ਬਾਬੇ ਆਈਡੀਆ ਵਧੀਆ ਤੇਰਾ।
ਰਾਡੋ ਨਹੀਂ ਸਮਝਾ ਭਰਾ ਰਹਿਣ ਦੇ ਉੱਡ ਭਰਾ। ਨਹੀਂ ਨਹੀਂ, ਆ ਕੰਮ ਨਹੀਂ ਹੋਣ ਲੱਗਾ ਇੱਥੇ ਹੁਣ।
ਗੱਲ ਸੁਣ, ਗੱਲ ਸੁਣ, ਗੱਲ ਸੁਣ ਵੇ, ਜਿਸ ਕਿਤੇ ਗੱਲ ਸੁਣ
ਗੱਲ ਸੁਣੀ, ਇਹ ਨਹੀਂ ਉੱਡਣਾ ਭਰਾ।
ਹਾਂ
ਗੁਰੂਆ, ਵੀਡੀਓ ਬਣਾਉਣ ਤੇ ਚੇਤਾ ਆਇਆ ਗੁਰੂ, ਆਪਾਂ ਤਿੰਨਾਂ ਕੇ ਵੀ ਬਣਾਉਣੀ ਸੀ ਗੁਰੂਆ, ਕੀ ਹੋਇਆ?
ਚੱਲ ਕੋਈ ਨਹੀਂ, ਟੀਚਰ ਲੱਗਾ ਕਿਤੇ ਲੁੱਕ ਦੇ ਦਿੰਦੇ ਉਦਾਂ ਦੀ।
ਉਹ ਨਾ ਨਾ ਨਾ
ਹੁਣ ਆਹ ਗੁੱਡਾ ਡਾਉਣ ਲੱਗਾ ਵਾ ਤੇ ਵਢਾਈ ਧਿਆਨ ਨਾਲ ਹੀ ਥੋੜਾ ਜਿਹਾ ਹੈਂ।
ਭਰਾ, ਬਾਬਾ ਥੋੜਾ ਮੈਂ
ਸਾਲਿਆ ਹੁੰਦਾ ਹੀ ਕੁਝ। ਮੈਂ ਵੀ ਲੱਭਾਂ ਯਾਰ ਕੋਈ ਗੁੱਡਾ ਇਹਨਾਂ ਚੋਂ ਵਧੀਆ ਜਿਹਾ ਸੋਹਣਾ ਜਿਹਾ ਕੋਈ। ਓਏ ਆ ਤੇ ਗੁੱਡਾ ਆ ਕਿਵੇਂ ਰਹਿ ਗਿਆ ਵਾ? ਇਹ ਤੇ ਵੇਖੀ ਹੁਣੇ ਉੱਡਦਾ ਜਾਣ।
ਕਿੱਥੇ ਕਿੱਥੇ ਓਏ, ਕਿੱਥੇ
ਕਿੱਥੇ ਸੀ ਕਿੱਥੇ ਸੀ ਕਿੱਥੇ ਸੀ ਬਾਬੂ? ਇੱਕ ਪੀਲਾ ਗੁੱਡਾ ਪਿਆ ਹੋਣਾ, ਉਹ ਵੀ ਮੈਂ ਡਾਉਣਾ ਵਾ।
ਕਿਹੜਾ ਪੀਲਾ ਕਿੱਦਾਂ?
ਪੀਲਾ ਵੇ ਆਹੀ ਆ।
ਆਹੋ, ਉਹ ਮੇਰੇ ਭਰਾ, ਤੇਰੀ ਗੱਲ ਸੁਣ, ਵੱਡੇ ਵੱਡੇ ਡਾਲੀ ਹੁਣ ਟਾਈਮ ਹੋ ਗਿਆ ਵਾ ਮੇਰਾ, ਵੱਡੇ ਕੋਲ ਆਹੋ
ਆਹੋ ਭਰਾ ਆ ਰਹਿਣ ਦਾ ਫਿਰ ਵੱਡਾ ਫੜੋ। ਛੇ ਤਵਾ ਲੈ ਗਿਆ ਸਭ ਤੋਂ ਪਹਿਲਾਂ, ਛੇ ਤਵਾ ਡਾਈਏ ਭਰਾ।
ਛੇ ਤਾਂ
ਮਿੱਤਰੋ ਮੈਗੀ ਦੀ ਸੇਵਾ ਜੁਗਰਾਜ ਵੱਲੋਂ, ਸਨਸੈਟ ਵਿਦ ਮੈਗੀ। ਮਿੱਤਰੋ ਫਾਈਨਲੀ ਛੇ ਤਾਵਾ ਗੁੱਡਾ ਉੱਡਣ ਲੱਗਾ ਵਾ। ਸ਼ਾਹ ਜੀ ਤਲਾਵਾ ਇਦਾਂ ਦੀਆਂ ਪਾਇਓ ਵੀ ਨਾ ਗੁੱਡਾ ਲੱਗੇ ਹਲਕਾ ਤੇ ਨਾ ਲੱਗੇ ਬਹੁਤਾ ਭਾਰਾ। ਏਦਾਂ ਤੁਸੀਂ ਪੜਵਾ ਨਾ ਲਿਓ ਪਰ ਗੁੱਡਾ।
ਅੱਗੇ ਥੋੜਾ
ਮਿੱਤਰੋ ਤਿਆਰੀ ਪੂਰੀ ਹੋ ਗਈ ਗੁੱਡੇ ਡਾਉਣ ਦੀ। ਚੈੱਕ ਕਰੋ ਚੈੱਕ ਕਰੋ ਚੈੱਕ ਕਰੋ। ਡਨ ਆ, you ready? ਮਿੱਤਰੋ ਇਹ ਹੁਣ ਨਾਗਾ ਪਾਈ ਜਾਂਦਾ ਵੀ ਰਹਿਣ ਦੋ, ਵੀ ਹਨੇਰਾ ਹੋ ਗਿਆ ਵਾ, ਰਹਿਣ ਦੋ ਰਹਿਣ ਦੋ ਕਰੀ ਜਾਂਦੇ ਆ, ਪਰ ਮੈਂ ਤੇ ਜੁਗਰਾਜ ਅੜੇ ਹੋਏ ਆ ਵੀ ਉੱਡੇਗਾ ਤੇ ਅੱਜ ਹੀ ਉੱਡੇਗਾ। ਇਹ ਫੋਨ ਚ ਤੁਹਾਨੂੰ ਥੋੜਾ ਚਾਨਣ ਵੇਖਦਾ ਹੋਣਾ ਵਾ, ਉਦਾਂ ਹਨੇਰਾ ਪੈ ਗਿਆ ਹੋਇਆ ਵਾ।
ਐਨਕ ਲਾ ਭਰਾ, ਲਾ ਐਨਕ, ਵਧੀਆ ਉੱਡੂਗਾ।
ਜੋ ਤੁਸੀਂ ਆ ਭਰਾ,
ਪਰ ਮੈਂ ਕਹਿੰਦਾ ਕੋਈ ਨਹੀਂ, ਫੜੋ ਜੀ। ਏਦਾਂ ਨਹੀਂ ਉੱਡਣਾ, ਫੜ ਜੋ।
ਮੈਂ ਕਹਿੰਦਾ ਤੇ ਉੱਡਦਾ ਹੀ ਨਹੀਂ ਆ,
ਮੈਂ ਜੀ ਡਾਟ ਤੇ
ਪਾਟੇ ਨਾ ਭਰਾਵਾ।
ਤੁਹਾਨੂੰ ਪਤਾ ਤੁਹਾਨੂੰ ਪਤਾ ਮੇਰੇ ਅੱਲਾ ਦੇ ਕੰਮ ਹੈਗੇ, ਇਸ ਤਰ੍ਹਾਂ ਨਹੀਂ ਬਣਦੀ ਗੱਲ।
ਪਾੜ ਗਿਆ ਈ,
ਕੰਨੀ ਦੇ ਦੇ, ਕੰਨੀ ਦੇ ਦੇ, ਕੰਨੀ ਦੇ
ਨਹੀਂ ਪਕੜ, ਨਹੀਂ ਪਕੜ,
ਨੁੱਕਰ ਤੋਂ ਪਾੜ ਗਿਆ ਵਾ।
ਵਾਲਾ, ਕੰਨੀ ਕੰਨੀ ਦੇ ਵਾਲ ਭਾਜੀ।
ਇੱਥੋਂ ਮਾਰਿਆ ਕੰਨੀ ਦਵਾਉਣੀ ਪੈਣੀ ਆ, ਕੋਈ ਨਾ ਦਵਾ ਲੈਣੀ ਆ। ਚੱਲ
ਹੁਣ ਮੈਨੂੰ ਇਹਦੇ ਘੱਟ ਹੀ ਚਾਂਸਸ ਲੱਗਣ ਦੇ ਉੱਡਣ ਦੇ। ਹੁਣ ਮੈਂ ਵੀ ਬਾਬੇ ਵੱਲ ਦਾ ਹੋ ਗਿਆ ਵੀ ਇਹ ਅੱਜ ਨਾ ਉਡਾਓ,
ਉਹ ਯਾਰ ਪਤਾ ਕਿ ਹਨੇਰਾ ਵੀ ਹੋ ਗਿਆ ਫਿਰ।
ਪਰ ਚਲੋ ਵੇਖ ਲਓ ਇੱਕ ਵਾਰੀ ਟਰਾਈ ਕਰਕੇ, ਉੱਡਦਾ ਤੇ ਠੀਕ ਆ, ਠੀਕ ਆ ਉੱਡ ਗਿਆ, ਨਹੀਂ ਤੇ ਫਿਰ ਫੇਰ ਸਹੀ।
ਕੋਈ ਗੱਲ ਨਹੀਂ, ਡੋਣਾ ਸੀ ਲਾਉਣਾ ਸੀ, ਲਾ ਲਾ ਕੰਨੀ ਤੇ। ਬਾਕੀ ਲੋਕੀ ਬੜੇ ਮੱਤਰੇ ਦੇ ਵਿੱਚ ਵੇਖੀ ਬੜੇ ਬੜੇ ਭਰਾ ਦੇ ਲੋਕਾਂ ਨੇ ਅੱਗੇ ਪਿੱਛੋਂ ਦੇ ਵਾਲੇ ਜਾਂਦੇ ਆ।
ਇਹ ਤੂੰ ਗੱਡੀ ਚੱਲਦਾ
ਫੜ ਫੜ,
ਚਲੋ ਇੱਕ ਦੋ ਤਿੰਨ।
ਚੱਲ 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 ਚੱਲ।
ਉੱਡ ਗਿਆ ਉੱਡ ਗਿਆ ਉੱਡ ਗਿਆ ਉੱਡ ਗਿਆ ਉੱਡ ਗਿਆ ਉੱਡ ਗਿਆ, ਆ ਗਿਆ ਘਰ ਆ ਗਿਆ।
ਵਾਹ ਨਹੀਂ ਇਹ ਗੱਲ ਦੱਸਾਂ, ਨਹੀਂ ਹੈਗੀ ਹਵਾ, ਨਹੀਂ ਹੈਗੀ, ਨਹੀਂ ਹੈਗੀ ਹਵਾ, ਨਹੀਂ ਹੈਗੀ।
ਵਾਹ ਨੀ ਨਾ ਹੈਗੀ।
ਦੋ ਮਿੰਟ ਵੇਟ ਕਰ, ਚੱਲਦੀ ਡਾਲੀ ਨਾਲ ਹੀ।
ਵੇਟ ਕਰ ਲੈ।
ਹਵਾ ਚੱਲ ਪਈ ਉਹ ਵੱਜੀ ਹਵਾ ਆਈ, ਉਹ ਹਵਾ ਆਈ।
ਮੈਂ ਗੱਲ ਕਵਾਂ, ਆਪਣੇ ਕੋਠੇ ਤੋਂ ਬਣਾਉਣਾ ਕੰਨੀ,
ਆਹੋ ਓਏ।
ਉਹਨੂੰ ਉਹਨੂੰ ਫੜਾਉਂਦੇ ਆ, ਉਹਨੂੰ ਉੱਥੋਂ ਦਿੰਦੇ ਕੰਨੀ ਤੇ ਉੱਥੋਂ ਖਿੱਚਦੇ ਆ। ਚੱਲ ਵੇਖੀ ਜਾਊਗੀ ਹੁਣ। ਚੱਲਣ ਦੀ ਬਾਤ ਨਹੀਂ ਚੱਲਣ ਦੀ,
ਚੱਲਣ ਦੀ ਹਵਾ, ਹਵਾ ਹੈਗੀ ਆ, ਚੱਲਣ ਦੀ ਆ।
ਭਾਈ ਸਵੈਟਰ ਪਾਇਆ ਮੇਰੀ ਬਾਹਾਂ ਨੇ ਪੁੱਛ ਕੇ ਵੇਖ।
ਨਹੀਂ ਯਾਰ, ਏਦਾਂ ਨਹੀਂ।
ਆਵਾ ਮਾੜਾ ਜਿਹਾ।
ਕੰਨੀ ਨਾਲ ਹੀ ਉੱਡਣਾ ਜਾਣ ਏ।
ਚੱਲ ਚੱਲ।
ਹਾਂ ਹਾਂ, ਇਦਾਂ ਹੀ ਛੜੱਕੇ ਦੇ, ਛੜੱਕੇ ਦੇ।
ਆ ਜਾ ਜਾ ਜਾ।
ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਾ।
ਯਾਰ ਯਾਰ ਤੁਹਾਨੂੰ ਕਿਉਂ ਕਿਹਾ ਡਬਲ ਡੋਰ ਨਾ ਲਾਓ?
ਗੁੰਝਲ ਆ ਗਏ।
ਤੁਹਾਨੂੰ ਕਾਹਦੀ ਗੱਲ ਕਹਿੰਦੇ ਆ ਮੈਂ?
ਉਹ ਭਰਾਵਾ ਰਹਿਣ ਦੇ,
ਓਏ ਆਹ ਲਾ ਲਓ ਜੀ, ਆਹ ਲਾ ਲਓ।
ਉਹ ਨਹੀਂ, ਇੰਨੇ ਰੋਣ ਨਹੀਂ ਜੋੜਨੇ ਗਏ,
ਰਹਿਣ ਦੇ, ਫੇਰ ਸਹੀ।
ਫਾਇਦਾ ਨਹੀਂ।
ਰਿਵਿਊ ਕਿੱਡਾ ਸੋਹਣਾ ਹੁੰਦਾ ਸਾਹਮਣੇ। ਕੈਮਰੇ ਤੋਂ ਤੁਹਾਨੂੰ ਉਹ ਚੀਜ਼ ਨਹੀਂ ਵੇਖਦੀ ਪਈ ਜੋ ਮੈਂ ਅੱਖਾਂ ਤੋਂ ਵੇਖਣ ਡਿਆ ਨਾ, ਐਡਾ ਸੋਹਣਾ ਵਿਊ ਆਉਂਦਾ ਨਾ। ਪਟਾਕੇ ਚੱਲਣ ਦੇ ਸਾਰੇ ਕਿਤੇ। ਤੇ ਲੋ ਵੀ ਮਿੱਤਰੋ, ਵਲੋਗ ਅੱਜ ਦਾ ਇੱਥੋਂ ਤੱਕ ਹੀ Maghi ਦਾ ਆ। ਕਿੰਨੀਆਂ ਗੁੱਡੀਆਂ ਸਾਡੇ ਕੋਲ ਰਹਿ ਗਈਆਂ ਵਾ, ਇਹ ਆਪਾਂ ਫੇਰ ਡਾਲਾਂਗੇ ਕਿਸੇ ਦਿਨ, ਵਲੋਗ ਕਰਾਂਗੇ।
ਥੱਲੇ ਜੀ ਹੋਰ ਪਈਆਂ।
ਉਧਰ ਵੀ ਅਜੇ ਉਹਦੇ ਪਿੱਛੇ ਵੀ ਪਈਆਂ ਕਿੰਨੀਆਂ ਬੜੀਆਂ। ਤੇ ਮਿਲਦੇ ਆ ਅਗਲੇ ਵਲੋਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਰਿਆਂ ਦਾ ਧੰਨਵਾਦ। ਉਹ ਗੁੱਡੀ ਆ ਗਈ ਸਾਲਿਆ। ਉਹ ਗੁਰੂਆ ਪਹਾੜੀ ਫੜੀ ਉਹ ਭਰਾਵਾ ਆ ਗਿਆ, ਆ ਗਿਆ ਵਾ। ਉਹ ਗੁੱਸਾ ਬੜਾ ਵੱਡਾ ਈ ਇੱਧਰ ਇਹ। ਬਾਬੇ ਤੂੰ ਵੀ ਪਾਗਲ ਹੀ ਹੈਗਾ ਵਾ।
ਪਰੇ ਹੋ ਜਾ, ਜੱਟ ਨੂੰ ਸ਼ਰਾਬ ਚੜ ਗਈ। ਮਿੱਤਰੋ, ਗੁੱਡਾ ਲੁੱਟਿਆ ਜੇ।
ਅਚਾਨਕ ਹੀ ਵੀਡੀਓ ਬਣਾਉਂਦੇ ਬਣਾਉਂਦੇ ਹੱਥ ਪਿਆ ਮੇਰਾ।
ਆਹ ਵੇਖੋ
ਸਾਲਿਆ ਕਈ ਤਾਰਾ ਵਿਖਾਈ ਜਾਂਦਾ, ਪਾਗਲ ਹੋ ਗਿਆ ਵਾ।
ਮਿੱਤਰੋ, ਹੀ ਗੁੱਡਾ ਆ, ਵੇਖੋ। ਜਾਣ ਜਾਣ ਵੱਜ ਵੱਜ ਦੇ ਵਿੱਚ ਮਤਲਬ ਲੱਭ ਸਕਦੇ ਤੇ ਲੱਭ ਲੋ।
ਵੇਖਦਾ ਪਿਆ ਵਾ, ਵੇਖਦਾ ਪਿਆ ਵਾ। ਜ਼ੂਮ ਕਰ, ਜ਼ੂਮ ਕਰ।
ਨਹੀਂ ਨਹੀਂ ਦਿਖਣ ਦਿਆ।
ਓਏ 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 ਓਏ, ਆ ਗਿਆ ਓਏ।
ਓ ਆ ਗਏ ਮਿੱਤਰੋ, ਆ ਵੇਖੋ, ਉਹ ਸਾਰਿਓ ਵੱਡਾ ਜੇ ਛੇ
ਮੱਥੇ ਵੇਖ ਉੱਤੇ ਨੀਲੇ ਰੰਗ ਦਾ, ਨੀਲੇ ਰੰਗ ਦਾ ਹੀ।
ਯਾਰਾਂ ਦਾ ਛੇਤੀ ਗਾ ਕੀ ਕਰਨੇ ਆ।
ਸਿਨੇਮੈਟਿਕ ਬਣਾ, ਸਿਨੇਮੈਟਿਕ ਬਣਾ। ਟੁੱਟ ਗਿਆ, ਪਤਾ ਨਹੀਂ ਕਿੱਦਾਂ ਟੁੱਟਿਆ ਵਾ। ਓਏ ਯਾਰ ਸ਼ਿਟ। ਚਲੋ ਕੋਈ ਨਾ, ਵੀ ਇੰਜੋਏ ਕਰੋ ਆਪਣਾ। ਬਾਏ।